ਸੋ ਹਾਂਜੀ ਗਾਈਜ਼, ਕਿੱਦਾਂ ਸਾਰੇ ਜਾਣੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਗਾਈਜ਼। ਸੋ ਗਾਈਜ਼, ਅੱਜ 2025 20 31 ਤਰੀਕ ਆ ਅੱਜ। ਅੱਜ 2025 ਦਾ ਲਾਸਟ ਡੇ ਆ, ਦੇਖ ਲਓ। ਤੇ ਇਹਨੂੰ ਫੇਰ ਆਪਾਂ ਬਾਏ ਬਾਏ ਬੋਲ ਦੇਣਾ ਆ ਤੇ 2026 ਆਉਣ ਵਾਲਾ ਆ। ਬਸ ਕੱਲ ਇੱਕ ਦਿਨ ਦੀ ਉਡੀਕ ਰਹਿ ਗਈ ਆ। ਸੋ ਗਾਈਜ਼, ਆਪਾਂ ਚੱਲੇ ਆ ਨਿਊ ਇਅਰ ਮਨਾਉਣ ਬਾਬਾ ਬਾਲਕ ਨਾਥ ਜੀ ਦੇ, ਤੇ ਆਪਾਂ ਚਾਚੀ ਜੀ ਹੁਣਾਂ ਨਾਲ ਚੱਲੇ ਆ।
ਨਹੀਂ ਹੈ ਨਹੀਂ।
ਕਿੱਥੇ ਗਏ ਸਾਰੇ ਜਾਣੇ?
ਬਸ ਛਾਤੀ ਮਾਰ।
ਤੇ ਆਪਾਂ ਬਾਬੇ ਦੇ ਚੱਲੇ ਆ ਤੇ ਉੱਥੇ ਜਾ ਕੇ ਆਪਾਂ ਨਿਊ ਇਅਰ ਮਨਾਵਾਂਗੇ। ਮੈਂ ਫਸਟ ਟਾਈਮ ਨਿਊ ਇਅਰ ਮਨਾਉਣ ਬਾਬੇ ਦੇ ਚੱਲੀ ਆ ਤੇ ਉੱਦਾਂ ਅਸੀਂ ਚੇਤ ਮਹੀਨੇ 'ਚ ਜਾਈਦਾ ਆ। ਤੇ ਮੇਰਾ ਫਸਟ ਐਕਸਪੀਰੀਅੰਸ ਦੇਖੋ ਕਿੱਦਾਂ ਦਾ ਹੁੰਦਾ ਆ। ਹਨੀ, ਕਿੱਥੇ ਚੱਲਾਂ ਓਏ?
ਆਲੇ
ਕਿੱਥੇ ਚੱਲਾਂ? ਬੋਲਦੇ।
ਤੇ ਚਲੋ ਆਲਾ।
ਸੋ ਚਲੋ ਗਾਈਜ਼, ਤੁਸੀਂ ਸਾਡੇ ਬਲੌਗ ਦੇ ਨਾਲ ਬਣੇ ਰਹੋ, ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਨੀ ਆ। ਸੋ ਗਾਈਜ਼, ਆਪਾਂ ਪਹੁੰਚ ਗਏ ਆ ਪੀਰ ਨਿਗਾਹੇ। ਪੀਰ ਨਿਗਾਹੇ ਤੋਂ ਮੱਥਾ ਟੇਕ ਕੇ ਆਪਾਂ ਬਾਬੇ ਦੇ ਜਾਣਾ ਆ। ਹੁਣ ਆਪਾਂ ਪਹੁੰਚੇ ਸੀਗੇ, ਰਸ਼ ਬਹੁਤ ਜ਼ਿਆਦਾ ਆ। ਤੁਸੀਂ ਦੇਖ ਸਕਦੇ ਆ ਕਿੰਨਾ ਜ਼ਿਆਦਾ ਰਸ਼ ਆ, ਦੇਖੋ।
ਚਾਹ ਦੁੱਧ ਵੀ ਲਿਆਂਦਾ, ਖੰਡ ਵੀ, ਚਾਹ ਪੱਤੀ ਵੀ ਇਹਨਾਂ ਦੇ ਲੈ ਕੇ ਆਈ ਘਰੇ ਤਾਂ ਮੇਰੇ ਨੂੰ ਚੇਤਾ ਭੁੱਲ ਗਿਆ।
ਹਾਂਜੀ ਗਾਈਜ਼, ਆ ਰੁਕੇ ਸੀਗੇ ਇੱਥੇ ਵੀਡੀਓ ਵਗੈਰਾ ਬਣਾਉਣ ਲਈ। ਆਪਾਂ ਮੱਥਾ ਟੇਕ ਕੇ ਆ ਗਏ ਸੀ, ਉੱਥੇ ਰਸ਼ ਬਹੁਤ ਜ਼ਿਆਦਾ ਸੀਗਾ ਤੇ ਹੁਣ ਆ ਵੀਡੀਓ ਬਣਾਉਣ ਲੱਗੇ ਆ।
ਉਹ ਨਾ
ਸੋ
ਵੀਡੀਓ ਹੀ ਨਹੀਂ ਬਣਦੀ। ਇਹ ਕਿੱਦਾਂ ਨੱਚੂਗੇ?
ਵੀਡੀਓ ਉੱਥੇ ਤੇ ਫੋਟੋਆਂ ਖਿੱਚਦੇ ਪਏ ਆ ਪਹਿਲਾਂ,
ਨਾ ਫੋਟੋ ਨਹੀਂ ਵੀਡੀਓ।
ਕਹਿੰਦੇ ਅਸੀਂ ਵੀਡੀਓ ਬਣਾਉਣੀ ਆ।
30 ਰੁਪਏ,
ਕੀ
30 ਰੁਪਏ, 30 ਰੁਪਏ, 30 ਰੁਪਏ ਦਿੱਤੀ ਪਈ ਆ।
ਓਏ, ਕੁਛ ਕਰੋ ਤਾਂ ਸਹੀ।
ਉਹ ਡਾਂਸ ਕਰ ਲਾ।
ਡਾਂਸ ਵੀ ਕਰੋ, ਡਾਂਸ ਵੀ ਕਰੀਦਾ ਹੁੰਦਾ ਤਨਿਸ਼ਾ।
ਉਹ
ਉਹਦੇ ਨੱਚੀ ਆ, ਆਪੇ ਗਾਣਾ ਚੱਲ ਪੈਣਾ।
ਉਹ ਉਦਾਂ ਹੀ ਨੱਚੀ ਜਾਓ ਮਾੜਾ ਮਾੜਾ ਏਦਾਂ ਹੀ। ਹਨੀ ਗੋਲ ਘੁੰਮ ਜਾ।
ਬਾਅਦ ਚੋਂ ਐਡੀਟਿੰਗ ਕਰਕੇ ਗਾਣਾ ਲਾ ਦੂਗੇ।
ਹਨੀ ਵਾਹ, ਹਨੀ ਉਧਰ ਨੂੰ ਛੇਕੀ ਜਾਂਦਾ, ਨੱਚਦਾ ਹੀ ਨਹੀਂ।
ਓਏ ਨੱਚ ਤਾਂ ਲੈ
ਉਹ ਨੱਚ ਲਾ
ਲੱਗਣਾ ਚਾਹੀਦਾ ਹੈ ਨਾ।
ਹਨੀ, ਏਦਾਂ ਨੱਚ, ਏਦਾਂ ਨੱਚ ਨੱਚ
ਹਨੀ, ਨੱਚ ਤਾਂ ਲੈ, ਨੱਚ ਮੇਰੀ ਰਾਨੀ।
ਰਾਜਾ ਵੀ ਨਾਲ ਖੜਾ, ਰਾਣੀ ਕੱਲੀ ਥੋੜੀ ਆ।
ਨਾਚ ਮੇਰੀ ਰਾਣੀ, ਨਾਚ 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 ਮੇਰੀ ਰਾਣੀ, ਨਾਚ ਨਾਚ।
ਹਾਂ, ਨਹੀਂ ਕੁਛ ਕਰਾਉਣਾ ਸੀ ਗੱਲ। ਮੈਂ ਤਾਂ ਕਿਹਾ
ਹਾਂਜੀ ਗਾਈਜ਼, ਰਾਤ ਹੋ ਗਈ, ਆਪਾਂ ਪੀਰ ਨਿਗਾਹੇ ਤੋਂ ਮੱਥਾ ਟੇਕ ਕੇ ਆ ਗਏ ਸੀਗੇ ਤੇ ਆਪਾਂ ਇੱਥੇ ਚਾਹ ਪੀਣ ਰੁਕੇ ਹੋਏ ਆ। ਇਹਨਾਂ ਨੂੰ ਚਾਹ ਦੀ ਭੁੱਖ ਲੱਗ ਰਹੀ ਸੀਗੀ, ਕਹਿੰਦੇ ਚਾਹ ਪੀ ਲਈਏ। ਤੇ ਆ ਦੇਖੋ, ਮੈਂ ਤੁਹਾਨੂੰ ਦਿਖਾ ਰਹੀ ਦਿੰਨੀ ਆ ਕੀ ਸ਼ਰਾਰਤਾਂ ਕਰਦੇ ਪਏ ਆ।
ਉਹਦੇ ਵਿੱਚ ਥੋੜੇ ਜਿਹੇ ਆ, ਉਹ ਕਰਦੇ।
ਓਏ ਤੁਸੀਂ ਝੂਲੇ ਵਿੱਚ ਝੂਟੇ ਵੀ ਲੈਣ ਲੱਗ ਗਏ ਹੋ ਤੁਸੀਂ।
ਝੂਲੇ ਤੇ ਝੂਟੇ ਲੈਣ ਲੱਗ ਗਏ ਤੁਸੀਂ ਹੈਂ ਆਉਂਦੇ ਹੀ?
ਝੂਟਾ ਲੈਣ ਨੂੰ ਹੁੰਦਾ ਝੂਲਾ।
ਹੋਰ ਕੋਈ ਕੰਮ ਨਹੀਂ ਹੈਗਾ?
ਨਹੀਂ।
ਇਹਨੂੰ ਹੌਲੀ ਹੌਲੀ ਝੂਲੋ, ਲੜੀਆਂ ਨਾ ਤੋੜ ਦਿਓ।
ਲੈ ਲੈ ਉਹਦੇ ਉੱਤੇ ਫੜ
ਸੋ ਆਪਾਂ ਇੱਥੇ ਚਾਹ ਪੀਣ ਲਈ ਰੁਕੇ ਸੀਗੇ, ਉੱਧਰ ਅੱਗ ਬਲ ਰਹੀ ਆ। ਜਿਹਨੇ ਅੱਗ ਸੇਕਦੇ ਪੀਣੇ ਆ ਚਾਹ, ਅੱਗ ਸੇਕ ਕੇ ਪੀ ਲਏ। ਤੇ ਬਾਕੀ ਆਪਾਂ ਬਾਬੇ ਦੇ ਬਸ 1 ਘੰਟੇ ਦਾ ਰਾਹ ਰਹਿ ਗਿਆ, ਫਿਰ ਬੱਸ ਪਹੁੰਚ ਜਾਣਾ। ਫਿਰ ਉੱਥੇ ਜਾ ਕੇ ਤੁਹਾਨੂੰ ਮੈਂ ਦਿਖਾਉਂਗੀ, ਨਾਲੇ ਦਰਸ਼ਨ ਕਰਾਉਂਗੀ। ਤੁਸੀਂ ਮੇਰੇ ਬਲੌਗ ਦੇ ਨਾਲ ਬਣੇ ਰਹੋ। ਸੋ ਗਾਇਜ਼, ਬਾਬੇ ਦੇ ਪਹੁੰਚ ਕੇ ਆਪਾਂ ਸਰਾਂ ਲੈ ਲਈ ਸੀਗੀ, ਮਸਾਂ ਮਿਲੀ ਆ ਕਿਤੇ। ਇੰਨੇ ਜ਼ਿਆਦਾ ਰਸ਼ ਆ ਨਾ, ਤੁਸੀਂ ਗੱਲਾਂ ਹੀ ਛੱਡ ਦਿਓ, ਇੰਨਾ ਜ਼ਿਆਦਾ ਰਸ਼ ਆ ਨਾ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇੰਨਾ ਜ਼ਿਆਦਾ ਹੋ ਗਿਆ। ਇੰਨਾ ਤਾਂ ਚੇਤ ਦੇ ਮਹੀਨੇ ਨੂੰ ਹੁੰਦਾ, ਸਰਾਵਾਂ ਮਸੀਂ ਕਿਤੇ ਜਾ ਕੇ ਮਿਲੀਆਂ ਆ। ਤੇ ਠੰਡ ਵੀ ਬਹੁਤ ਜ਼ਿਆਦਾ ਆ, ਮੇਰੇ ਹੱਥ ਵੀ ਕੰਬਦੇ ਪਏ ਆ। ਤੇ ਨਜ਼ਾਰਾ ਬਹੁਤ ਸੋਹਣਾ ਆ। ਤੇ 11:30 ਦਾ ਟਾਈਮ ਮੈਨੂੰ ਲੱਗਦਾ ਹੋ ਗਿਆ, 12 ਵਜੇ ਤੱਕ ਦੇਖਿਓ ਕਿੰਨੀ ਜ਼ਿਆਦਾ ਰੌਣਕ ਹੋਣੀ ਆ। ਮੈਂ ਤੁਹਾਨੂੰ ਦਿਖਾਉਂਗੀ, ਤੁਸੀਂ ਮੇਰੇ ਬਲੌਗ ਦੇ ਨਾਲ ਬਣੇ ਰਹੋ ਗਾਇਸ। ਗਾਇਜ਼, ਰਸ਼ ਦੇਖੋ ਕਿੰਨਾ ਜ਼ਿਆਦਾ ਆ, ਬਹੁਤ ਜ਼ਿਆਦਾ ਟ੍ਰੈਫਿਕ ਆ। ਕਦੋਂ ਦਾ ਬਸ ਏਦਾਂ ਹੀ ਲੱਗਾ ਆ, ਕਾਫੀ ਜ਼ਿਆਦਾ ਆ, ਪਰੇ ਤੱਕ ਆ। ਚੌਂਕ ਤੋਂ ਤਾਂ ਪਰੇ ਨੂੰ ਲੰਘਣ ਹੀ ਨਹੀਂ ਦਿੰਦੇ ਹੈਗੇ ਗੱਡੀਆਂ। ਤੇ ਚਲੋ ਗਾਇਸ, ਤੁਹਾਨੂੰ ਮੈਂ ਦਿਖਾਨੀ ਆ ਬਲੌਗ, ਤੁਸੀਂ ਮੇਰੇ ਬਲੌਗ ਦੇ ਨਾਲ ਬਣੇ ਰਹੋ। ਗਾਇਜ਼, ਨਵਾਂ ਸਾਲ ਚੜ੍ਹ ਗਿਆ।
ਸਾਨੂੰ ਜੈ ਬਾਬੇ ਦੀ, ਜੈ ਬਾਬੇ।
ਗਾਇਸ, ਸਾਰਿਆਂ ਨੂੰ ਹੈਪੀ ਨਿਊ ਇਅਰ ਤੇ ਨਵਾਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਤੇ ਗਾਇਸ, ਤੁਸੀਂ ਰੌਣਕ ਦੇਖ ਲਓ, ਕਿੰਨੀ ਜ਼ਿਆਦਾ ਰੌਣਕ ਹੈ ਇੱਥੇ, ਹਨਾ ਕੋਮਲ? ਹੈਪੀ ਨਿਊ ਇਅਰ ਕਹਿੰਦੇ ਸਾਰਿਆਂ ਨੂੰ, ਹੈਪੀ ਨਿਊ ਇਅਰ। ਜੇ ਤੁਹਾਨੂੰ ਸਾਡੀ ਆਵਾਜ਼ ਸੁਣਦੀ ਆ ਤੇ ਗਾਇਸ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਰਸ਼ ਤੁਸੀਂ ਦੇਖ ਲਓ, ਕਿੰਨਾ ਜ਼ਿਆਦਾ ਰਸ਼ ਆ। ਮੈਂ ਤੁਹਾਨੂੰ ਦਿਖਾਉਂਦੀ ਇੱਕ ਮਿੰਟ। ਰਸ਼ ਬਹੁਤ ਜ਼ਿਆਦਾ ਆ ਤੇ ਪਟਾਕੇ ਕਿਤੇ ਦੇ ਤੇ ਦੇ ਵੱਜਦੇ ਪਏ ਆ। ਪਟਾਕੇ ਤਾਂ ਬਹੁਤ ਜ਼ਿਆਦਾ ਵੱਜੀ ਜਾਂਦੇ ਆ। ਇੱਧਰ ਤੁਸੀਂ ਸਾਡਾ ਹਨੀ ਦੇਖ ਲਓ। ਹਨੀ ਓਏ, ਹੈਪੀ ਨਿਊ ਇਅਰ ਕਹਿ ਦੇ ਸਾਰਿਆਂ ਨੂੰ। ਸੋ ਚਲੋ ਗਾਇਸ, ਮੈਂ ਤੁਹਾਨੂੰ ਦਿਖਾਨੀ ਆ, ਇੱਧਰ ਰਸ਼ ਬਹੁਤ ਜ਼ਿਆਦਾ ਆਇਆ। ਦੇਖੋ ਗਾਇਸ, ਰਸ਼ ਦੇਖੋ, ਬਹੁਤ ਜ਼ਿਆਦਾ ਰਸ਼ ਹੈ ਤੇ ਕੁਛ ਸੁਣਾਈ ਵੀ ਨਹੀਂ ਦਿੰਦਾ ਹੈਗਾ। ਸਾਰੇ ਆਪਣੀਆਂ ਆਪਣੀਆਂ ਰੌਣਕਾਂ ਮਨਾਉਂਦੇ ਪਏ ਆ। ਇੱਧਰ ਦੇਖੋ, ਪਟਾਕੇ ਲਗਾਤਾਰ ਵੱਜ ਰਹੇ ਆ।
ਹਾਂਜੀ, ਗੁੱਡ ਮਾਰਨਿੰਗ ਗਾਈਜ਼, ਸਵੇਰ ਹੋ ਗਈ ਆ ਤੇ 2026 ਵੀ ਚੜ੍ਹ ਗਿਆ। ਅੱਜ ਫਸਟ ਤਰੀਕ ਆ, ਅੱਜ 1 ਜਨਵਰੀ ਆ। ਤੇ ਰਾਤੀ ਰਸ਼ ਬਹੁਤ ਜ਼ਿਆਦਾ ਸੀਗਾ ਤੇ ਭੀੜ ਵੀ ਬਹੁਤ ਜ਼ਿਆਦਾ ਸੀਗਾ, ਉਹਦੇ ਕਰਕੇ ਵੀ ਬਲੌਗ ਨਹੀਂ ਬਣਿਆ ਹੈਗਾ ਆ। ਤੇ ਮੈਂ ਕਿਹਾ ਬਾਕੀ ਆਪਾਂ ਸਵੇਰੇ ਸ਼ੂਟ ਕਰਾਂਗੇ। ਤੇ ਸਵੇਰ ਹੋ ਗਈ ਆ, ਹੁਣ ਬਸ ਮੱਥਾ ਟੇਕਣ ਚੱਲੇ ਆ ਗੁਫਾ ਤੇ ਦਰਸ਼ਨ ਕਰਨੇ ਆ, ਦੇਖਦੇ ਆ ਕਿੰਨਾ ਕੁ ਰਸ਼ ਆ ਤੇ ਨਾਲ ਤੁਹਾਨੂੰ ਵੀ ਕਰਾਵਾਂਗੇ। ਦੇਖੋ ਵੈਸੇ ਤਾਂ ਕਹਿੰਦੇ ਆ ਫਿਲਹਾਲ ਹੁਣ ਤਾਂ ਘਟ ਗਿਆ ਆ ਤੇ ਰਾਤ ਤਾਂ ਬਹੁਤ ਜ਼ਿਆਦਾ ਰਸ਼ ਸੀਗਾ। ਹੁਣ ਦੇਖੋ ਕਿੱਦਾਂ ਮਤਲਬ ਕਿੰਨਾ ਕੁ ਰਸ਼ ਮਿਲਦਾ, ਨਾਲ ਤੁਹਾਨੂੰ ਦਰਸ਼ਨ ਕਰਾਵਾਂਗੇ। ਤੁਸੀਂ ਸਾਡੇ ਬਲੌਗ ਦੇ ਨਾਲ ਬਣੇ ਰਹੋ ਤੇ ਹਾਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤੁਸੀਂ ਲਾਈਕ ਵੀ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ। ਕਮੈਂਟਾਂ ਵਿੱਚ ਜੈ ਬਾਬੇ ਜ਼ਰੂਰ ਲਿਖਿਓ ਤੇ ਸਾਰਿਆਂ ਨੂੰ ਹੈਪੀ ਨਿਊ ਈਅਰ ਫਿਰ ਤੋਂ ਗਾਈਜ਼। ਚਲੋ ਤੁਸੀਂ ਮੇਰੇ ਬਲੌਗ ਦੇ ਨਾਲ ਬਣੇ ਰਹੋ, ਮੈਂ ਤੁਹਾਨੂੰ ਦਿਖਾਉਂਗੀ ਅੱਗੇ। ਤੇ ਗਾਈਜ਼ ਇੱਧਰ ਆ ਦੇਖ ਲਓ, ਚਾਹ ਬਣਾਉਂਦੇ ਪਏ ਸੀਗੇ, ਇਹਨਾਂ ਨੇ ਉਬਾਲ ਦਿੱਤੀ ਆ, ਦੇਖ ਲਓ <laughs> ਕੀ ਕੀਤਾ, ਇੱਕੋ ਦਮ ਹੀ ਉਬਲ ਜਾਂਦੀ ਆ। ਤੇ ਸਾਰੇ ਜਾਣੇ ਤਿਆਰ ਹੋ ਗਏ ਆ, ਦੇਖ ਲਓ। ਓਏ ਹੈਲੋ ਤਾਂ ਕਰ ਦੋ, ਜੈ ਬਾਬੇ ਦੀ ਤਾਂ ਕਹਿ ਦੋ।
ਮੈਲ ਵੀ ਨਿਕਲ ਗਿਆ।
ਕੀ ਨਿਕਲ ਗਿਆ?
ਮੈਲ।
ਸੋ ਸਾਰੇ ਜਾਣੇ ਤਿਆਰ ਹੋ ਗਏ ਆ, ਬਸ ਹੁਣ ਅਸੀਂ ਦਰਸ਼ਨ ਕਰਨ ਚੱਲੇ ਆ।
ਅਜੇ ਬੰਟੀ ਦਾ ਜੈ ਬਾਬੇ ਦੀ, ਜੈ ਬਾਬੇ ਦੀ ਜਕਾਰਾ ਪੌਣਾ ਹਰੀ ਦਾ।
ਲਿਓ, ਫੜ ਲਿਓ ਲੰਗਰ।
ਗਜਰੇਲਾ ਆ, ਰਹਿਣ ਦੇ।
ਹਾਂ, ਖਾ ਲਓ।
ਉਹ ਤੂੰ ਚਲੋ ਪਹਿਲਾਂ ਰੋਟੀ ਨਹੀਂ ਖਾਣਾ ਸੀ, ਰੋਟੀ ਮੱਥਾ ਟਿਕਾ ਦੇ ਭਰਾਵਾ ਪਹਿਲਾਂ, ਨਾਲੇ ਲੈ ਭੁੱਖ ਬਹੁਤ ਲੱਗਣੀ ਲੈਣਾ ਚਾ ਜੇ ਲੰਗਰ ਹੋਇਆ।
ਚਲੋ ਪਹਿਲਾਂ ਮੱਥਾ ਟਿਕਾ ਦੇ ਉਹ ਭਾਈ ਸਾਨੂੰ ਮੱਥਾ ਟਿਕਾ ਦੇ।
ਭੁੱਖ ਤਾਂ ਤੁਹਾਨੂੰ ਇੱਥੋਂ ਖੜਿਆਂ ਲੱਗ ਜਾਣੀ ਆ।
ਨਹੀਂ, ਆ ਦੇ ਰੋਟੀ ਹੈਗੀ ਆ, ਆ ਦੇ। ਜ਼ਿਆਦਾ ਹੁਣ ਬੰਟੀ ਸੇਕ ਲੈ।
ਹੈਲੋ ਗਾਇਸ, ਤੁਸੀਂ ਦੇਖ ਸਕਦੇ ਹੋ ਇੱਥੇ ਕਿੰਨਾ ਰਸ਼ ਆ, ਬਹੁਤ ਜ਼ਿਆਦਾ ਰਸ਼ ਆ ਇੱਥੇ। ਅਸੀਂ ਟੈਕਸੀ 'ਚ ਬੈਠੇ ਹੋਏ ਆ। ਟੈਕਸੀ ਵਾਲਿਆਂ ਗੱਡੀਆਂ ਦੇਖੋ ਕਿੰਨਾ ਜਾਮ ਲੱਗਿਆ ਹੋਇਆ ਆ।
ਜੈ ਬਾਬੇ ਦੀ।
ਉੱਤੋਂ ਜੀ ਮੀਂਹ ਪਈ ਜਾਂਦਾ।
ਸੋ ਗਾਈਜ਼, ਆਪਾਂ ਪਹੁੰਚ ਗਏ ਆ ਬਾਬਾ ਜੀ ਦੇ। ਆਪਾਂ ਨਾ ਪਿੱਛਿਓਂ ਜੀ ਆਏ ਆ ਤੇ ਅੱਗੇ ਜੀ ਰਸ਼ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਭੀੜ ਲੱਗੀ ਹੋਈ ਆ। ਮੈਂ ਤੁਹਾਨੂੰ ਦਿਖਾਉਂਦੀ ਆ, ਦੇਖੋ ਸਾਰੇ ਜਾਣੇ ਅਸੀਂ ਤੁਰ ਕੇ ਆਉਂਦੇ ਪਏ ਆ ਉੱਪਰੋਂ ਪੌੜੀਆਂ ਦੇ ਵਿੱਚੋਂ ਜੀ। ਰਸ਼ ਬਹੁਤ ਜ਼ਿਆਦਾ ਆ ਗਾਈਜ਼। ਗਾਈਜ਼, ਰਸ਼ ਬਹੁਤ ਜ਼ਿਆਦਾ ਆ, ਬਹੁਤ ਹੀ ਜ਼ਿਆਦਾ ਆ, ਦੇਖੋ ਤੁਸੀਂ। ਹਾਂਜੀ, ਗੁੱਡ ਮਾਰਨਿੰਗ ਗਾਈਜ਼। ਆਪਾਂ ਘਰੇ ਆ ਗਏ ਸੀਗੇ ਤੇ 12-1 ਵਜੇ ਰਾਤ ਦੇ ਆਪਾਂ ਘਰੇ ਪਹੁੰਚੇ ਸੀਗੇ। ਰਾਤੀ ਮੇਰੇ ਤੋਂ ਫਿਰ ਵੀਡੀਓ ਨਹੀਂ ਬਣਾ ਹੋਈ ਹੈਗੀ ਕਿਉਂਕਿ ਥੱਕ ਬਹੁਤ ਜ਼ਿਆਦਾ ਹੋਇਆ ਸੀਗਾ ਤੇ ਫਿਰ ਇੱਦਾਂ ਆ ਕੇ ਮੈਂ ਸੋ ਗਈ ਸੀਗੀ। ਤੇ ਹੁਣ ਬਸ ਬਾਕੀ ਸਾਨੂੰ ਦਰਸ਼ਨ ਬਹੁਤ ਵਧੀਆ ਹੋਏ ਸਾਰੇ। ਉੱਥੇ ਰਸ਼ ਬਹੁਤ ਜ਼ਿਆਦਾ ਸੀਗਾ ਉੱਪਰ ਗੁਫਾ 'ਤੇ, ਤਾਂ ਨਹੀਂ ਟੇਕ ਹੋਇਆ ਨਾ ਮੱਥਾ, ਇੱਦਾਂ ਬਾਹਰੋਂ ਹੀ ਟੇਕ ਲਿਆ। ਬਾਕੀ ਨਾ ਆਪਾਂ ਕਿਸੇ ਨੂੰ ਪੈਸੇ ਵਗੈਰਾ ਸਾਰਾ ਕੁਛ ਫੜਾ ਦਿੱਤਾ ਆ ਵੀ ਤੁਸੀਂ ਮੱਥਾ ਟੇਕ ਦਿਓ। ਤੇ ਬਾਕੀ ਦਰਸ਼ਨ ਤਾਂ ਬਹੁਤ ਵਧੀਆ ਹੋਏ ਥੱਲੇ, ਉੱਪਰ ਚਲੋ ਕੋਈ ਗੱਲ ਨਹੀਂ, ਬਾਬਾ ਜੀ ਨੂੰ ਜਿੱਦਾਂ ਮਨਜ਼ੂਰ ਆ ਉੱਦਾਂ ਹੀ ਹੋਣਾ ਆ। ਤੇ ਰਸ਼ ਤਾਂ ਬਹੁਤ ਗਾਈਜ਼, ਇੰਨਾ ਜ਼ਿਆਦਾ ਰਸ਼ ਸੀ ਨਾ, ਤੁਸੀਂ ਗੱਲਾਂ ਹੀ ਛੱਡ ਦਿਓ। ਇੰਨਾ ਜ਼ਿਆਦਾ ਰਸ਼ ਤਾਂ ਉਹ ਵਾਲੇ ਮਹੀਨੇ ਨਹੀਂ ਹੁੰਦਾ ਚੇਤ ਦੇ, ਜਿੰਨਾ ਹੁਣ ਨਿਊ ਈਅਰ 'ਤੇ ਸੀਗਾ। ਤੇ ਲੰਗਰ ਵਗੈਰਾ ਵੀ ਬਹੁਤ ਜ਼ਿਆਦਾ ਲੱਗੇ ਹੋਏ ਸੀਗੇ, ਮੈਨੂੰ ਲੱਗਦਾ ਉਦੋਂ ਇੰਨੇ ਨਹੀਂ ਲੱਗੇ। ਗਾਈਜ਼, ਤੁਹਾਨੂੰ ਮੇਰਾ ਬਲੌਗ ਕਿੱਦਾਂ ਦਾ ਲੱਗਿਆ ਨਿਊ ਈਅਰ ਦਾ ਦੱਸਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਿਆ ਜਾਂ ਨਹੀਂ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤੁਸੀਂ ਸਬਸਕ੍ਰਾਈਬ ਨਹੀਂ ਕਰਦੇ ਹੈਗੇ ਆ, ਤੇ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਮੇਰੇ ਬਲੌਗ ਨੂੰ। ਤੇ ਚਲੋ ਗਾਈਜ਼, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰਾ ਬਲੌਗ ਕਿੱਦਾਂ ਦਾ ਲੱਗਿਆ। ਤੇ ਚਲੋ ਆਪਾਂ ਮਿਲਦੇ ਆ ਨੈਕਸਟ ਬਲੌਗ ਦੇ ਵਿੱਚ, ਉਦੋਂ ਤੱਕ ਲਈ ਬਾਏ ਐਂਡ ਜੈ ਬਾਬੇ ਦੀ ਸਾਰਿਆਂ ਨੂੰ, ਹੈਪੀ ਨਿਊ ਈਅਰ।